ਆਪਣੇ ਸਾਥੀ ਨੂੰ ਐਚ ਆਈ ਵੀ ਪੋਜ਼ਿਟਿਵ ਹੋਣ ਕਰਕੇ ਨੌਕਰੀ ਤੋਂ ਕੱਢਣ ਲੱਗਿਆ ਕੰਪਨੀ ਵਾਲੇ ਕਿਧਰੇ ਗਲਤੀ ਵੀ ਨਾ ਕਰ ਲੈਣ ਆਹ ਦੇਖੋ ਪੰਜਾਬ ਸਰਕਾਰ ਨੇ ਐਚ ਆਈ ਵੀ ਏਡ ਐਕਟ 2017 ਅਧੀਨ ਵਿਸ਼ੇਸ਼ ਨਿਯਮ ਬਣਾ ਕੇ ਐਚ ਆਈ ਵੀ ਪੀੜਤ ਲੋਕਾਂ ਨੂੰ ਸਿੱਖਿਆ ਸਿਹਤ ਰੋਜ਼ਗਾਰ ਜਾਂ ਹੋਰ ਕਿਸੇ ਵੀ ਸਮਾਜਿਕ ਖੇਤਰ 'ਚ ਵਿਤਕਰੇ ਤੋਂ ਬਚਾਉਣ ਲਈ ਅਤੇ ਉਹਨਾਂ ਦੀ ਕਿਸੇ ਵੀ ਤਰ੍ਹਾਂ ਦੀ ਸ਼ਿਕਾਇਤ ਦੇ ਨਿਪਟਾਰੇ ਲਈ ਸਿਵਲ ਸਰਜਨਾ ਨੂੰ ਓਮਬਰਡਸਮੈਨ ਨਿਯੁਕਤ ਕੀਤਾ ਹੈ ਜੋ ਸ਼ਿਕਾਇਤ ਮਿਲਣ ਤੇ 3 ਦਿਨਾਂ ਦੇ ਅੰਦਰ ਅੰਦਰ ਦਿਸ਼ਾ ਨਿਰਦੇਸ਼ ਦਿੰਦੇ ਨੇ ਤੇ ਐਚ ਆਈ ਵੀ ਪੀੜਤ ਲੋਕਾਂ ਨੂੰ ਇਨਸਾਫ ਦਵਾਉਂਦੇ ਨੇ ਪੰਜਾਬ ਵਾਸੀਆਂ ਲਈ ਇੱਕ ਖਾਸ ਦਿਨ ਹੈ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਮੋਹਾਲੀ ਚ ਕੀਤੀ ਹੈ ਇਸ ਯੋਜਨਾ ਤਹਿਤ ਪੰਜਾਬ ਦੇ ਹਰ ਪਰਿਵਾਰ ਨੂੰ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ ਇਸ ਯੋਜਨਾ ਦਾ ਲਾਭ ਲੈਣ ਲਈ ਨਾ ਤਾਂ ਕੋਈ ਆਮਦਨ ਦੀ ਹੱਦ ਹੈ ਤੇ ਨਾ ਹੀ ਕੋਈ ਉਮਰ ਸੀਮਾ ਸਿਰਫ ਇਹ ਜ਼ਰੂਰੀ ਹੈ ਕਿ ਆਧਾਰ ਜਾਂ ਵੋਟਰ ਕਾਰਡ ਪੰਜਾਬ ਦਾ ਹੋਵੇ ਇਹ ਸੰਭਾਵਨਾ ਹੈ ਕਿ ਸਕੀਮ ਨਾਲ 65 ਲੱਖ ਪਰਿਵਾਰ ਦੇ ਕਰੀਬ 3 ਕਰੋੜ ਲੋਕਾਂ ਨੂੰ ਲਾਭ ਮਿਲੇਗਾ। ਸਭ ਤੋਂ ਵੱਡੀ ਖਾਸਿਤ ਇਹ ਹੈ ਕਿ ਇਹ ਯੋਜਨਾ ਆਯੁਸ਼ਮਾਨ ਭਾਰਤ ਸਕੀਮ ਨਾਲੋਂ ਵੀ ਵੱਡੀ ਕਵਰੇਜ ਦਿੰਦੀ ਹੈ। ਇਸ ਵਿੱਚ ਸਾਰੀ ਬਿਮਾਰੀਆਂ ਦਾ ਇਲਾਜ ਸ਼ਾਮਲ ਹੈ ਜਿਵੇਂ ਕਿ ਕਿਡਨੀ, ਦਿਲ, ਕੈਂਸਰ, ਬਜ਼ੁਰਗਾਂ ਦੇ ਗੋਡੇ ਤੇ ਹੋਰ ਆਪਰੇਸ਼ਨ ਤੱਕ ਵੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਪਹਿਲਾਂ ਲੋਕ ਪੈਸਿਆਂ ਦੀ ਘਾਟ ਕਾਰਨ ਬਿਮਾਰੀ ਦੇ ਇਲਾਜ ਲਈ ਹਸਪਤਾਲ ਨਹੀਂ ਜਾਂਦੇ ਸੀ ਪਰ ਹੁਣ ਹਰ ਪਰਿਵਾਰ ਇਸ ਯੋਜਨਾ ਦਾ ਫਾਇਦਾ ਲੈ ਸਕਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਯੋਜਨਾ ਨਾਲ ਹਰ ਘਰ ਨੂੰ ਕਵਰੇਜ ਮਿਲੇਗੀ ਕੋਈ ਹਰਾ ਜਾਂ ਨੀਲਾ ਕਾਰਡ ਦੀ ਲੋੜ ਨਹੀਂ ਹੈ। ਇਹੀ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ। ਇਹੀ ਪਿਆਰ ਹੈ ਜਿਹੜਾ ਸਾਨੂੰ ਕੰਮ ਕਰਨ ਤੋਂ ਰੋਕਦਾ ਨਹੀਂ, ਸਾਨੂੰ ਅੱਕਣ ਨਹੀਂ ਦਿੰਦਾ, ਥੱਕਣ ਨਹੀਂ ਦਿੰਦਾ। ਔਰ ਇਸ ਪਿਆਰ ਦੀ ਜਿਹੜਾ ਤੁਸੀਂ ਅੱਜ ਦੇ ਰਹੇ ਹੋ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ। ਮੈਂ ਜੇ ਹਜ਼ਾਰ ਵਾਰ ਵੀ ਧੰਨਵਾਦ ਕਹਾ, ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਹਾ, ਸ਼ਾਇਦ ਤੁਹਾਡੇ ਪਿਆਰ ਦਾ ਮੈਂ ਕਰਜ਼ਦਾਰ ਹੀ ਰਹੂੰਗਾ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਅੱਜ ਇਸ ਇਤਿਹਾਸਕ ਦਿਨ ਤੇ ਅੱਜ ਇੱਥੇ ਆਪਣੇ-ਆਪਣੇ ਕਬੀਲਦਾਰੀ ਦੇ ਕੰਮ ਛੱਡ ਕੇ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਇਸ ਆਮ ਆਦਮੀ ਪਾਰਟੀ ਦੇ ਰਚੇਤਾ ਜਿਨ੍ਹਾਂ ਨੇ ਇੱਕ ਸੁਪਨਾ ਲਿਆ ਕੇ ਹਾਲਾਂਕਿ ਖੁਦ ਅਫਸਰ ਬਣਗੇ ਸੀ ਬਹੁਤ ਵੱਡੇ ਬੜੀ ਵਧੀਆ ਜ਼ਿੰਦਗੀ ਬਸਰ ਹੋ ਸਕਦੀ ਸੀ 인ਕਮ ਟੈਕਸ ਦੇ ਵਿੱਚ ਜੁਆਇੰਟ ਕਮਿਸ਼ਨਰ ਸੀ ਔਰ 인ਕਮ ਟੈਕਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਉੱਥੇ ਤਾਂ ਜਿਹੜਾ ਉਹਨਾਂ ਦਾ ਚਪੜਾਸੀ ਵੀ ਹੈ ਉਹ ਵੀ ਬੋਰੀਆਂ ਪਰ ਪਰ ਪੈਸਿਆਂ ਦੀਆਂ ਲਿਆ ਸਕਦਾ ਹੈ ਪਰ ਜੁਆਇੰਟ ਕਮਿਸ਼ਨਰ ਤਾਂ ਬਹੁਤ ਵੱਡੀ ਪੋਸਟ ਹੈ ਪਰ ਉਹਨੂੰ ਛੱਡ ਕੇ ਲੋਕਾਂ ਲਈ ਖੜਨਾ ਇਹ ਬਹੁਤ ਵੱਡੀ ਗੱਲ ਹੈ ਜੀ ਸੋ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਉਣ ਦਾ ਤਾਹੀਆ ਕੀਤਾ ਨਿਸ਼ਚਾ ਕੀਤਾ ਉਹਨਾਂ ਦੇ ਸਾਥੀ ਉਹਨੇ ਸੱਜੀਆਂ ਖੱਬੀਆਂ ਬਾਵਾ ਬੈਠੇ ਵੀ ਸੱਜੇ ਖੱਬੇ ਹੀ ਨੇ ਮਨੀਸ਼ ਸੋਧਿਆ ਜੀ ਸਤਿੰਦਰ ਜੈਨ ਜੀ ਜਿਹੜੇ ਸਿਹਤ ਮੰਤਰੀ ਰਹੇ ਆ ਦਿੱਲੀ 'ਚ ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਦਾ ਆਈਡੀਆ ਕੱਢਿਆ ਪੂਰੀ ਦੁਨੀਆ ਦੇ ਵਿੱਚ ਉਹਦੀ ਚਰਚਾ ਹੋਈ ਸਾਮ ਤੌਰ ਤੇ ਸਟੇਜਾਂ ਤੇ ਜਾ ਕੈਮਰੇ ਅੱਗੇ ਆਉਂਦੇ ਨਹੀਂ ਐ ਅੱਜ ਕਿਉਂਕਿ ਇਹ ਸਿਹਤ ਨਾਲ ਵੱਡਾ ਜੁੜਿਆ ਹੋਇਆ ਦਿਨ ਹੈ ਇਸका ਕਿਉਂ ਉਹਨਾਂ ਨੂੰ ਲੈ ਕੇ ਆਏ ਆ ਸੋ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਜੀਮਾ ਸਾਹਿਬ ਸਾਡੇ ਪਾਰਟੀ ਦੇ ਪ੍ਰੈਜ਼ੀਡੈਂਟ ਅਮਨ ਅਰੋੜਾ ਜੀ ਸਾਡੇ ਸ਼ੈਰੀ ਕਲਸੀ ਜੀ ਸਾਡੇ ਕੁਲਵੰਤ ਜੀ ਐਮਐਲਏ ਸਾਹਿਬ ਜੀ ਮੁਹਾਲੀ ਤੋਂ ਔਰ ਜਿੰਨੇ ਵੀ ਸਾਡੇ ਡਾਕਟਰ ਸਾਹਿਬ ਬੈਠੇ ਨੇ ਕੈਪਸਿਨਾ ਜੀ ਬੈਠੇ ਨੇ ਸਾਡੇ ਅਧਿਕਾਰੀ ਬੈਠੇ ਨੇ ਸਾਰੇ ਸਿਹਤ ਨਾਲ ਸੰਬੰਧਿਤ ਸਾਡੇ ਸਾਹਮਣੇ ਬਹੁਤ ਸਾਰੇ ਸਾਡੇ ਪਾਰਟੀ ਦੇ ਆਦਰ ਸਹਿਬਾਨ ਬੈਠੇ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਇਤਿਹਾਸਿਕ ਦਿਨ ਹੈ ਜਦੋਂ ਇੱਕ ਇਹੋ ਜੀ ਸਕੀਮ ਜਾਂ ਇਹੋ ਜੀ ਸਹੂਲਤ ਕਹਿ ਲੋ ਇਹਨੂੰ ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ ਇਦੇ 'ਚ ਕੋਈ ਕਰ ਛੱਡਿਆ ਨਹੀਂ। ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਸਿਹਤ ਜਿਹੜੀ ਐ, ਪਰਮਾਤਮਾ ਦੇ ਹੱਥ ਹੈ। ਪਹਿਲਾਂ ਤਾਂ ਦੁਆ ਕਰਦੇ ਆਂ, ਅਰਦਾਸ ਕਰਦੇ ਆਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ। ਪਰ ਜੇ ਕੋਈ ਦਿੱਕਤ ਆ ਜੇ, ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ। ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ ਮੈਂ ਬਹੁਤ ਸਾਰੇ ਘਰਾਂ ਨੂੰ ਕਿਉਂਕਿ ਮੈਂ ਕਲਾਕਾਰੀ ਜੀਵਨ ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ ਚ ਜਿਹੜੇ ਜੰਮੇ ਹੁੰਦੇ ਆ ਉਹਨਾਂ ਨੂੰ ਰਿਸ਼ਤੇਦਾਰੀਆਂ ਦੋਸਤਾਂ ਮਿੱਤਰਾਂ ਸਾਰਾ ਪਤਾ ਹੀ ਰਹਿੰਦਾ ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ ਚਾਹੇ ਦਾਦਾ ਜੀ ਹੈ ਚਾਹੇ ਪਿਤਾ ਜੀ ਹੈ ਚਾਹੇ ਦਾਦੀ ਜੀ ਹੈ ਚਾਹੇ ਮਾਂ ਹੈ ਤੇ ਕੋਈ ਬਿਮਾਰੀ ਹੋਗੀ ਤਾਂ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ ਚ ਪੈ ਗਏ ਜਿਹੜੀ 2 ਬਿੱਗੇ ਜ਼ਮੀਨ ਹੈ ਜਿਹੜੀ ਕਿਲਾ ਜ਼ਮੀਨ ਹੈ ਜਾਂ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਡੀ ਪ੍ਰਾਪਰਟੀ ਪਰਿਵਾਰ ਵਾਸਤੇ ਉਹ ਵਿਕ ਜੂਗੀ ਇਲਾਜ ਮਹਿੰਗਾ ਹੈ ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਮ ਉਹ ਕਿ ਮੇਰਾ ਸਸਕਾਰ ਕਰ ਦਿਓ ਬਸ ਬਾਕੀ ਵੇਟ ਕਰ ਲਓ ਤੁਸੀਂ ਮੰਜਿਆ ਨਾ ਜੁੜ ਗਏ ਮਤਲਬ ਪੈਸੇ ਐ ਨਹੀਂ ਪਰਿਵਾਰ ਕੋਲੇ ਜੇ ਲੈ ਕੇ ਜਾਣਗੇ ਹਸਪਤਾਲ ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਨਾਲ ਸਾਰਾ ਟੱਬਰ ਜਾਊਗਾ ਜਿਸ ਤਰ੍ਹਾਂ ਡਾਕਟਰ ਸਾਹਿਬ ਕਹ ਰਹੇ ਸੀ ਬਲਵੀ ਸੀ ਕਿ ਨਾਲ ਉਹ ਕਰਜਾ ਦੇ ਜਾਂਦਾ ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ ਨਾ ਜਿਉਂਦਿਆਂ ਚ ਨਾ ਮਰਦਿਆਂ ਚ ਉਹ ਕਿਸੇ ਪਾਸੇ ਨਹੀਂ ਹੁੰਦੇ ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰਾਂ ਬਿਮਾਰੀਆਂ ਨਾਲ ਖਤਮ ਹੁੰਦੇ ਜਬ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖਿਆ ਮੈਂ ਸੋ ਹੁਣ ਉਹ ਪਾਸਟ ਹੋ ਗਿਆ ਹੁਣ ਉਹ ਗੱਲਾਂ ਭੁੱਲ ਜਾਓ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਸਿਰਵੀ ਮਾ ਇਸ ਸਕੀਮ ਦੇ ਲਾਂਚ ਹੋਣ ਤੋਂ ਬਾਅਦ ਕਿਹਾ ਕਿ ਇਹ ਸਮਾਂ ਇਤਿਹਾਸ 'ਚ ਸੋਨੇ ਦੇ ਅੱਖਰਾਂ ਨਾਲ ਲਿਖਿਆ ਜਾਵੇਗਾ ਕੇਜਰੀਵਾਲ ਨੇ ਕਿਹਾ ਕਿ ਪੰਜਾਬ 'ਚ ਕੋਈ ਵੀ ਬਿਮਾਰੀ ਕਾਰਨ ਮਾਰਿਆ ਨਹੀਂ ਜਾਵੇਗਾ ਪੰਜਾਬ ਸਰਕਾਰ ਦੀ ਇਹ ਸਕੀਮ ਹਰ ਕਿਸੇ ਲਈ ਇਹ ਹੋਰ ਕਿਸੇ ਪਾਰਟੀ ਦੀ ਨਹੀਂ ਨਾ ਕਾਂਗਰਸੀ ਦੀ ਨਾ ਅਕਾਲੀ ਦੀ ਇਹ ਹਰ ਕਿਸੇ ਦੀ ਲਈ ਹੈ ਜ਼ਿਕਰੇ ਖਾਸੇ ਕਿ ਪੰਜਾਬ ਦੇ ਲੋਕਾਂ ਲਈ ਇੱਕ ਇਤਿਹਾਸਿਕ ਅਤੇ ਜ਼ਰੂਰੀ ਕਦਮ ਜੋ ਹਰ ਘਰ ਨੂੰ ਸਿਹਤਮੰਦ ਜੀਵਨ ਦੀ ਗਾਰੰਟੀ ਦੇਵੇਗਾ